ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਮਿੱਤਰੋ? ਬਈ ਗੱਲ ਹੈਗੀ ਇਦਾਂ, ਪਹਿਲਾਂ ਤਾਂ ਸੌਰੀ ਵੀ ਮੈਂ ਕੁਝ ਕੁ ਤਕਨੀਕੀ ਕਾਰਨਾਂ ਕਰਕੇ ਰੈਗੂਲਰ ਵਲੌਗਿੰਗ ਜਿਹੜੀ ਆ ਨਹੀਂ ਕਰ ਰਿਹਾ, ਤੇ ਕੁਝ ਹਾਲਾਤ ਵੀ ਇਦਾਂ ਦੇ ਆ, ਤੇ ਦੂਜੇ ਨੰਬਰ ਤੇ ਨਾ ਜਿੱਦਾਂ ਕਹਿ ਲਓ ਵੀ ਦਿਲ ਜਿਹਾ ਵੀ ਨਹੀਂ ਕਰਦਾ ਅੱਜ ਕੱਲ੍ਹ ਵਲੌਗਸ ਬਣਾਉਣ ਨੂੰ ਜਾਂ ਕੈਮਰੇ ਚੱਕਣ ਨੂੰ, ਹਨਾ। ਪਤਾ ਨਹੀਂ ਗੱਲ ਮੇਬੀ ਉਮਰ ਦਾ, ਕੀ ਕਹਿੰਦੇ ਹੁੰਦੇ, ਤਕਾਜ਼ਾ ਕਹਿੰਦੇ ਹੁੰਦੇ, ਉਮਰ ਦਾ ਤਕਾਜ਼ਾ, ਉਮਰ ਹੋ ਗਈ ਮੇਬੀ, ਤੇ I don't know, maybe ਕੰਮ ਜਿਹੜਾ ਇੰਨਾ ਵਧੀਆ ਨਹੀਂ ਚੱਲ ਰਿਹਾ ਟਰੱਕਿੰਗ ਦਾ, ਮੇਬੀ ਉਹਦੇ ਕਰਕੇ ਜਿੱਦਾਂ ਮਾੜਾ ਮੋਟਾ ਤੁਹਾਨੂੰ ਪਤਾ ਸਟ੍ਰੈਸ ਹੁੰਦਾ ਹੀ ਆ ਦਿਮਾਗ 'ਚ, ਹੈ ਨਾ। ਸੋ ਉਹ ਗੱਲ ਹੋਊਗੀ, ਜਿੱਦਾਂ ਮੋਟੀਵੇਟਡ ਜਿਹਾ ਨਹੀਂ ਫੀਲ ਕਰਦਾ ਮੈਂ ਹੁਣ, ਜਿੱਦਾਂ ਅੱਗੇ ਸ਼ੁਗਲ ਮੇਲਾ ਕਰੀਦਾ, ਗੱਲਾਂ ਬਾਤਾਂ ਕਰੀਦੀਆਂ ਸੀ ਨਾ, ਤੇ ਉਹ ਨਹੀਂ ਗੱਲ ਬਣ ਰਹੀ ਆ, ਤਾਂ ਕਰਕੇ ਮੈਂ ਕਹਿ ਲਓ ਵੀ ਵਲੌਗਿੰਗ ਜਿਹੜੀ ਆ, ਮੈਨੂੰ ਲੱਗਦਾ ਆਲਮੋਸਟ 3-4 ਮਹੀਨੇ ਹੋ ਗਏ ਆ ਵੀ ਵਲੌਗਸ ਵਗੈਰਾ ਨਹੀਂ ਕੀਤੇ ਮੈਂ, ਹਨਾ। ਜੁਲਾਈ ਦੇ ਵਿੱਚ ਸੀਗਾ ਮੈਨੂੰ ਲੱਗਦਾ ਲਾਸਟ ਵਲੌਗ। ਤੇ ਅੱਜ ਵੀ ਵਲੌਗ ਪਾਉਣ ਦਾ ਮਤਲਬ, ਇਹ ਵੀਡੀਓ ਦਾ ਮਤਲਬ ਕਿ ਇਹ ਨਹੀਂ ਆ ਵੀ ਮੈਂ ਵਲੌਗਿੰਗ ਸ਼ੁਰੂ ਕਰਨੀ ਆ, ਬਟ ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਬਾਹਲੇ ਬੰਦੇ ਆਪਣੇ ਨਾਲ ਬਹੁਤ ਪੁਰਾਣੇ ਟਾਈਮਾਂ ਤੋਂ ਜੁੜੇ ਹੋ, 2-5 ਸਾਲ ਹੀ ਹੋ ਗਏ ਮੈਨੂੰ ਲੱਗਦਾ। ਜਦੋਂ ਮੈਂ ਇੱਕ ਦਿਨ ਸੋਚਣ ਡਿਆ ਸੀਗਾ ਵੀ ਯਾਰ ਨਵੰਬਰ ਮਹੀਨੇ ਦੇ ਵਿੱਚ 2019 'ਚ ਔਰੇਂਜ ਲਿਆਂਦਾ ਸੀਗਾ, ਤੇ ਕੱਲ੍ਹ ਦੀਆਂ ਗੱਲਾਂ ਲੱਗਦੀਆਂ, ਬਟ ਟਾਈਮ ਹੋ ਗਿਆ ਕਾਫੀ, 5 ਸਾਲ ਹੋ ਗਏ ਆ ਉਸ ਚੀਜ਼ ਨੂੰ। 5 ਸਾਲ ਪਹਿਲਾਂ ਨਵੰਬਰ, ਅਕਤੂਬਰ ਦੇ ਵਿੱਚ ਲਿਆਂਦਾ ਸੀ ਔਰੇਂਜ, ਹਨਾ, ਤੇ ਮੈਨੂੰ ਲੱਗਦਾ 2020 ਦੀ ਜਨਵਰੀ ਨੂੰ ਪਹਿਲਾ ਵਲੌਗ ਜਿਹੜਾ ਹੈਗਾ ਮੈਂ ਪਾਇਆ ਸੀਗਾ। ਸੋ 5 ਸਾਲ ਹੋ ਗਏ ਬਾਬੇ ਉਸ ਗੱਲ ਨੂੰ, ਤੇ 5 ਸਾਲਾਂ ਤੋਂ ਬੜੇ ਭਰਾ ਆਪਣੇ ਨਾਲ ਜੁੜੇ ਹੋ ਆ, ਕੁਝ ਕੁ ਬੀਬੀਆਂ ਵੀ, ਹਨਾ, ਜੁੜੀਆਂ ਆ, ਤੇ ਇੱਕ ਕਹਿ ਲਓ ਵੀ ਫੈਮਿਲੀ ਦਾ ਪਾਰਟ ਹੀ ਬਣ ਗਏ ਸੀ ਸਾਰੇ ਜਾਣੇ। ਜਿੱਦਾਂ ਰੈਗੂਲਰ ਬੇਸਿਸ ਤੇ ਗੱਲਬਾਤ ਹੋਣੀ, ਕਮੈਂਟ ਪੜ੍ਹਨੇ, ਗੱਲਾਂ ਕਰਨੀਆਂ, ਹਨਾ, ਮੈਸੇਜ ਆ ਜਾਣਾ ਕਿਸੇ ਦਾ, ਰਿਪਲਾਈ ਕਰ ਦੇਣਾ, ਗੱਲਬਾਤ ਹੋਣੀ, ਇੱਦਾਂ ਮਤਲਬ ਕਿ ਡੇਲੀ ਬੇਸਿਸ ਤੇ ਕੰਮ ਸੀਗਾ। ਸੋ ਵੈਸੇ ਤਾਂ ਵਧੀਆ ਨਹੀਂ ਫੀਲ ਹੋ ਰਿਹਾ ਮੈਨੂੰ ਬਈ ਆਪਾਂ ਕੰਟੀਨਿਊ ਨਹੀਂ ਕਰ ਰਹੇ ਹਾਂ ਵਲੌਗ, ਹਨਾ, ਬਟ ਫਿਰ ਵੀ ਚਲੋ ਟਾਈਮ ਟਾਈਮ ਦੀ ਗੱਲ ਹੋ ਜਾਂਦੀ ਆ। ਸੋ ਜਿੰਨੀ ਕਹਿੰਦੇ ਆ ਵੀ ਜਿੰਨੀ ਨਿਭ ਗਈ ਵਧੀਆ ਨਿਭ ਗਈ, ਹਨਾ, ਹੱਸਦੇ ਖੇਡਦੇ ਨਿਭ ਗਈ, ਤੇ ਆਪਾਂ ਬਾਬਾ ਸੁੱਖ ਰੱਖੇ ਗਾਂਹ ਵੀ ਨਿਭਾਉਂਦੇ ਰਵਾਂਗੇ। ਜੇ ਚਲੋ ਵਲੌਗਸ ਨਹੀਂ ਆ, ਵੈਸੇ ਗੱਲਬਾਤ ਕਿਤੇ ਨਾ ਕਿਤੇ ਕਰਦੇ ਰਹਾਂਗੇ, ਹਨਾ। ਸੋ ਅੱਜ ਦੀ ਇਸ ਵੀਡੀਓ ਦਾ ਮਤਲਬ ਇਹ ਆ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਆਪਣਾ ਪਰਿਵਾਰ ਸਮਝਦਾ, ਤੇ ਉਹਦੇ ਕਰਕੇ ਇੱਕ ਖੁਸ਼ੀ ਜਿਹੜੀ ਆ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਆਪਣਾ ਮੇਰਾ ਵਿਆਹ ਹੋਇਆ ਸੀਗਾ, ਹਨਾ, ਤੇ ਪਰਮਾਤਮਾ ਨੇ 8 ਨਵੰਬਰ ਨੂੰ ਹਾਂਜੀ, 8 ਨਵੰਬਰ ਨੂੰ ਰਾਤ 9:42 ਤੇ ਤੁਹਾਡੇ ਵੀਰ ਨੂੰ ਪੁੱਤਰ ਦੀ ਦਾਤ ਬਖਸ਼ੀ ਆ, ਤੇ ਜਿਸ ਦਾ ਨਾਮ ਅਸੀਂ ਅਨਾਹਦ ਸਿੰਘ ਰੱਖਿਆ ਆ। ਅਨਾਹਦ ਜਿਹੜਾ ਆ, ਮੈਂ ਸੁਖਮਨੀ ਸਾਹਿਬ ਦੇ ਵਿੱਚੋਂ ਨਾਂ ਜਿਹੜਾ ਹੈਗਾ ਲਿਆ ਆ, ਤੇ ਜਿੱਦਾਂ ਦਰਬਾਰ ਸਾਹਿਬ ਤੋਂ ਹੁਕਮਨਾਮਾ ਸਾਹਿਬ ਲਿਆ ਸੀ ਆਪਾਂ ਨੇ। ਦਰਬਾਰ ਸਾਹਿਬ ਜਿਹੜਾ ਹੁਕਮਨਾਮਾ ਸਵੇਰੇ ਆਉਂਦਾ ਸਭ ਤੋਂ ਪਹਿਲਾਂ, ਉਹ ਹੁਕਮਨਾਮਾ ਸਾਹਿਬ ਲਿਆ ਸੀਗਾ ਤੇ ਉਹਦੇ ਵਿੱਚ ਐੜਾ ਆਇਆ ਸੀ ਪਹਿਲਾ ਅੱਖਰ, ਤੇ ਐੜੇ ਦੇ ਨਾਂ ਤੇ ਆਪਾਂ ਕਹਿ ਲਓ ਵੀ ਅਨਾਹਦ ਸਿੰਘ ਨਾਮ ਰੱਖਿਆ ਆ ਬੱਚੇ ਦਾ। ਤੇ ਕਹਿ ਲਓ ਵੀ ਹੁਣ ਤੁਹਾਡਾ ਭਰਾ ਜਿਹੜਾ ਆ ਵਿਆਹਾਂ ਵਰਿਆਂ ਦੀ ਕੈਟੇਗਰੀ ਤੋਂ ਗਾਂਹ ਤੁਰ ਕੇ ਹੁਣ ਬਾਪੂ ਵਾਲੀ ਕੈਟੇਗਰੀ 'ਚ ਪਹੁੰਚ ਚੁੱਕਾ ਆ। ਸੋ ਬੜੇ ਮਿਕਸਡ ਇਮੋਸ਼ਨਸ ਜਿਹੇ ਸੀਗੇ। ਇੱਕ ਤਾਂ ਮੇਰੇ ਤੋਂ ਪਹੁੰਚ ਨਹੀਂ ਹੋਇਆ ਬਰਥ ਤੇ, ਤੇ ਦੂਜੇ ਨੰਬਰ ਤੇ ਜਿੱਦਾਂ ਕਹਿ ਲਓ ਵੀ ਹੁਣ ਜਿੱਦਾਂ ਮਨ 'ਚ ਆਉਂਦੀਆਂ ਗੱਲਾਂ ਵੀ ਹਾਂ ਪਾਪਾ ਹੁੰਦੇ ਤਾਂ ਉਹ ਵੀ ਦੇਖਦੇ, ਜਿੱਦਾਂ ਮੰਮੀ ਹੁਣ ਬੜੀ ਖੁਸ਼ ਆ, ਭੈਣਾਂ ਮੇਰੀਆਂ ਬਹੁਤ ਖੁਸ਼ ਆ, ਹਨਾ, ਸਾਰਾ ਪਰਿਵਾਰ ਖੁਸ਼ ਆ, ਤੇ ਵਾਈਫ ਮੇਰੀ ਉਹ ਵੀ ਬੜੀ ਖੁਸ਼ ਆ। ਬੜਾ ਨਿਆਣੇ ਦਾ ਮਤਲਬ ਕਿ ਉਹਨੂੰ ਹਰ ਵੇਲੇ ਉਹ ਸੌਂਦੀ ਵੀ ਨਹੀਂ ਉਹ, ਜਾਣੀ ਕਿ ਬਸ ਉਹਨੂੰ ਆਇਆ ਨਿਆਣਾ ਰੋ ਪਿਆ ਤੇ ਇਹਨੂੰ ਚੁੱਪ ਕਰਾ ਲਵਾਂ, ਇੰਨਾ ਫਿਕਰ ਜਿਹਾ ਕਰਦੀ, ਜਿਹੜਾ ਵੀਡੀਓ ਕਾਲ ਤੇ ਮੈਂ ਦੇਖਦਾ ਰਹਿੰਦਾ ਹਨਾ। ਸੋ ਇੱਦਾਂ ਮਤਲਬ ਕਿ ਮੇਰਾ ਵੀ ਜਿੱਦਾਂ ਜਦੋਂ ਬੇਬੀ ਦਾ ਪਤਾ ਲੱਗਾ ਮੈਨੂੰ ਵੀ ਬੇਬੀ ਹੋਏ, ਵੈਸੇ ਤਾਂ ਮੇਰੇ ਮਨ 'ਚ ਇੱਦਾਂ ਦਾ ਕੋਈ ਨਹੀਂ ਸੀਗਾ ਵੀ ਮੁੰਡਾ ਹੋਵੇ ਜਾਂ ਕੁੜੀ ਹੋਵੇ, ਹਨਾ। ਮਨ 'ਚ ਆਪਣੇ ਇਹੀ ਗੱਲ ਸੀ ਵੀ ਜੋ ਵੀ ਹੈ ਜੀ ਪਰਮਾਤਮਾ ਨੇ ਦੇਣਾ ਆ, ਕੁੜੀ ਹੋਵੇ ਮੁੰਡਾ ਹੋਵੇ, ਸਹੀ ਸਲਾਮਤ ਠੀਕ ਠਾਕ ਤੰਦਰੁਸਤ ਹੋਵੇ, ਤੇ ਵਾਈਫ ਮੇਰੀ ਉਹ ਵੀ ਤੰਦਰੁਸਤ ਰਵੇ, ਹਨਾ, ਤੇ ਵਧੀਆ ਤਰੀਕੇ ਨਾਲ ਕਹਿ ਲਓ ਵੀ ਮਤਲਬ ਕਿ ਜੱਚਾ ਬੱਚਾ ਜਿਹਨੂੰ ਕਹਿੰਦੇ ਆ ਵੀ ਤੰਦਰੁਸਤ ਰਹਿਣ, ਹਨਾ। ਪਰਮਾਤਮਾ ਦੀ ਮਿਹਰ, ਬੜੀ ਮਿਹਰ ਹੋਈ ਹੈ ਤੇ ਦੋਨੇ ਹੀ ਤੰਦਰੁਸਤ ਨੇ ਤੇ ਪੁੱਤਰ ਦੀ ਦਾਤ ਪਰਮਾਤਮਾ ਨੇ ਬਖਸ਼ੀ ਆ। ਤੇ ਕਹਿ ਲਓ ਵੀ ਹੁਣ ਆਪਣੀਆਂ ਇਹ ਗੱਲਾਂ ਜਿਹੜੀਆਂ ਦਿਮਾਗ 'ਚੋਂ ਚੇਤੇ ਭੁੱਲ ਗਈਆਂ ਮੈਨੂੰ ਵੀ ਆਪਣੇ ਲਈ ਆਹ ਕਰਨਾ, ਉਹ ਕਰਨਾ, ਪਤਾ ਨਹੀਂ ਇੰਸਟੈਂਟਲੀ ਹੈ ਨਾ, ਇੱਕੋ ਦਮ ਹੀ ਇੰਨਾ ਕੁ ਦਿਮਾਗ ਦੇ ਵਿੱਚ ਫਰਕ ਪੈ ਗਿਆ ਵੀ ਮਤਲਬ ਕਿ ਜਿੱਦਾਂ ਹੁਣ ਨਾ ਇੱਕ ਕਹਿੰਦੇ ਨਹੀਂ, ਇੱਕ ਗੱਲ ਮੈਂ ਪੜ੍ਹੀ ਸੀ, ਕਹਿੰਦੇ ਮਾਂ ਜਿਹੜੀ ਆ ਆਪਣੇ ਨਿਆਣੇ ਨੂੰ 9 ਮਹੀਨੇ ਪੇਟ 'ਚ ਰੱਖਦੀ ਹੈ ਤੇ ਪੇ ਜਿਹੜਾ ਆ ਆਪਣੇ ਨਿਆਣੇ ਨੂੰ ਸਾਰੀ ਉਮਰ ਦਿਮਾਗ 'ਚ ਰੱਖਦਾ। ਸੋ ਉਹ ਮੈਨੂੰ ਫੀਲ ਹੋ ਰਿਹਾ ਹੁਣ ਜਿੱਦਾਂ ਮਨ ਹੈ ਨਾ, ਜੇ ਮੈਂ ਇੰਡੀਆ ਜਾਣਾ ਆ ਤੇ ਮੇਰੇ ਮਨ 'ਚ ਆਪਣੇ ਲਈ ਕੁਛ ਨਹੀਂ ਵੀ ਮੈਂ ਆਪਣੇ ਲਈ ਆਹ ਲੈ ਲਵਾਂ, ਉਹ ਲੈ ਲਵਾਂ ਨਾ, ਬਸ ਆਹੀ ਆ ਵੀ ਨਿਆਣੇ ਲਈ ਆਹ ਲੈ ਲਵਾਂ, ਆਹ ਚੀਜ਼ ਲੈ ਲਵਾਂ, ਉਹ ਚੀਜ਼ ਲੈ ਲਵਾਂ। ਸੋ ਹੈ ਨਾ, ਮਤਲਬ ਕਿ ਬੜਾ ਡਿਫਰੈਂਟ ਜਿਹਾ ਫੀਲ ਹੋ ਰਿਹਾ ਹੈ, ਵਧੀਆ ਵੀ ਆ, ਥੋੜ੍ਹਾ ਇਮੋਸ਼ਨਲ ਵੀ ਹੋ ਗਿਆ ਸੀਗਾ ਜਦੋਂ ਮੈਂ ਪਤਾ ਲੱਗਿਆ ਵੀ ਬੇਬੀ ਬੋਏ ਹੈ ਤੇ ਹੈ ਨਾ ਤੰਦਰੁਸਤ ਆ ਤੇ ਬੜੀ ਪਰਮਾਤਮਾ ਦੀ ਮਿਹਰ ਹੋਈ ਨਾ। ਸੋ ਇੱਦਾਂ ਦੀਆਂ ਗੱਲਾਂ ਆ, ਮਤਲਬ ਕਿ ਮੈਂ ਤੁਹਾਨੂੰ ਆਪਣਾ ਪਰਿਵਾਰ ਸਮਝਦਾ ਸਾਰਿਆਂ ਨੂੰ, ਤਾਂ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਸੀ ਇਹ ਨਿਊਜ਼। ਤੇ ਬਾਕੀ ਇੰਡੀਆ ਜਾ ਕੇ ਦੇਖਾਂਗੇ, ਜੇ ਕਿਤੇ ਕੋਈ ਸ਼ੁਗਲ ਮੇਲਾ ਕਰਾਂਗੇ, ਵਲੌਗਸ ਦਾ ਕਰ ਲਾਂਗੇ। ਜੇ ਸੁੱਖੇ ਭਾਈ ਨੇ ਵੀ ਆਉਣਾ ਆ ਤੇ ਆਫ ਰੋਡਿੰਗ ਵਗੈਰਾ ਕਰਨ ਗਏ ਤੇ ਮੌਨਸਟਰ ਜ਼ੀਰੋ ਤੋਂ ਆਪਾਂ ਸਿਸਟਮ ਲਾ ਲੈਣਾ ਆ। ਜੇ ਬਣਦੀ ਹੋਈ ਤਾਂ ਜ਼ਰੂਰ ਕਰਾਂਗੇ, ਜੇ ਟਾਈਮ ਲੱਗ ਗਿਆ ਮੇਰਾ, ਤੇ ਜੇ ਨਾ ਲੱਗਿਆ ਤੇ ਮੈਂ ਪਹਿਲਾਂ ਹੀ ਸੌਰੀ ਕਹਿਣਾ ਜੀ। ਤੇ ਚਲੋ ਫਿਰ ਬਾਬਿਓ, ਮਿਲਦੇ ਆ ਫਿਰ ਕਿਤੇ, ਕਦੇ ਪਾਵਾਂਗੇ ਵੀਡੀਓ, ਗੱਲਾਂ ਬਾਤਾਂ ਕਰਾਂਗੇ। ਤੇ ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।
ਸਾਨੂੰ ਗਲ ਲੱਗਾ ਵੇਖ ਕੇ ਸ਼ਰੀਕਾਂ ਦੇ ਹੋ ਕੇ ਮਰਦੇ। ਸਾਨੂੰ ਰੱਬ ਨੇ ਤਰੱਕੀਆਂ ਦਿੱਤੀਆਂ, ਸ਼ਰੀਕਾਂ ਦੇ ਵੀ ਦਿਲ ਸੜਦੇ। ਸਾਨੂੰ ਰੱਬ ਨੇ ਤਰੱਕੀਆਂ ਦਿੱਤੀਆਂ, ਸ਼ਰੀਕਾਂ ਦੇ ਦਿਲ ਸੜਦੇ। ਸਾਨੂੰ ਰੱਬ ਨੇ ਤਰੱਕੀਆਂ ਦਿੱਤੀਆਂ, ਸ਼ਰੀਕਾਂ ਦੇ ਵੀ ਦਿਲ ਸੜਦੇ।
ਓ ਭੰਡ ਸਾਹਿਬ।
ਓ ਹਾਂਜੀ।
ਓਏ ਕਾਕਾ ਦਿੱਤਾ ਬਾਬੇ ਨਾਨਕ ਨੇ।
ਕਾਕਾ ਦਿੱਤਾ ਬਾਬੇ ਨਾਨਕ ਨੇ।
ਤੈਨੂੰ ਮੈਂ ਸ਼ੇਰ ਵਧੀਆ ਸੁਣਾਉਣਾ।
ਸੁਣਾ ਦੇ।
ਕਹਿਣਾ ਚਾਂਦ ਨਾ ਹੁੰਦਾ, ਤਾਰੇ ਨਾ ਹੁੰਦੇ।
ਹਾਂ, ਚਾਂਦ ਨਾ ਹੁੰਦਾ, ਤਾਰੇ ਨਾ ਹੁੰਦੇ।
ਮਿਸਤਰੀ ਨਾ ਹੁੰਦਾ, ਚੁਬਾਰੇ ਨਾ ਹੁੰਦੇ।
ਹਾਂ, ਮਿਸਤਰੀ ਨਾ ਹੁੰਦਾ, ਚੁਬਾਰੇ ਨਾ ਹੁੰਦੇ।
ਤੇਰੀ ਮਾਂ ਨਾ ਹੁੰਦੀ, ਭੰਡ ਸਾਰੇ ਨਾ ਹੁੰਦੇ।
ਨਲਾਇਕ ਨਾ ਹੋਵੇ।
ਮਾਂ ਦਾ ਪਸਾਰਾ ਆ।
ਠੰਡਾ ਹੋ।
40 ਭੰਡ ਜੰਮਦੀ।
ਸੁਣਿਆ।
ਉਹਦਾ ਨਾਂ ਨਹੀਂ ਲੈਂਦਾ।
ਉਹ ਮੁੜ ਵੀ।
ਹੋਰ ਕੀ?
ਉਹ ਬਸ ਨਹੀਂ।
ਬੱਲੇ ਤੇਰੇ।
ਨਲਾਇਕ ਨਾ ਹੋਵੇ।
ਮੋੜੋ ਭੰਡਾ।
ਸੁਣ ਵੀ।
ਓਏ ਜੰਮਣਾ ਆਪਣੇ ਸਰਦਾਰਾਂ ਦਾ।
ਉਹ ਜੰਮਣਾ ਆਪਣੇ ਸਰਦਾਰਾਂ ਦਾ।
ਜਿਨ੍ਹਾਂ ਜੰਮ ਕੇ ਲੰਗਰ ਲਵਾ ਦੇਣੇ।
ਖੂਹ ਟਿਊਬਵੈੱਲ ਲਵਾ ਦੇਣੇ।
ਗੁਰਦੁਆਰੇ ਮੰਦਰ ਪਾ ਦੇਣੇ।
ਪਾ ਦੇਣੇ।
ਤੇ ਮੁਸਲਮਾਨ ਭਜਾ ਦੇਣੇ।
ਨਲਾਇਕ ਨਾ ਹੋਵੇ।
ਭੰਡ ਵੀ ਨਚਾ ਦੇਣੇ।
ਠੰਡਾ ਵੀ ਹੋ।
ਪਾਕਿਸਤਾਨ ਟਪਾ ਦੇਣੇ।
ਸੁਣ ਵੀ ਕਿਤੇ।
ਓਏ ਭੰਡਾ, ਨਾ ਮੈਂ ਜੰਮਿਆ।
ਉਹ ਨਾ ਤੂੰ ਜੰਮਿਆ।
ਨਾ ਸਾਡਾ ਡੈਡੀ ਜੰਮਿਆ।
ਉਹ ਨਾ ਤੂੰ ਜੰਮਿਆ, ਨਾ ਡੈਡੀ ਜੰਮਿਆ, ਏਡੇ ਏਡੇ ਆਏ ਕਿੱਥੋਂ?
ਨਾ ਸਾਡੀ ਡੈਡਣੀ ਜੰਮੀ।
ਓਏ ਏਡੇ ਏਡੇ ਆਏ ਕਿੱਥੋਂ?
ਓਏ ਅਸੀਂ 15-20 ਜੀ ਜੰਮਦੇ ਨਹੀਂ।
ਆਹੋ।
ਸਾਡੀ ਪਨੀਰੀ ਲੱਗਦੀ ਆ।
ਨਲਾਇਕ ਨਾ ਹੋਵੇ।
ਬੁੱਲੋਵਾਲ ਚੋਅ ਦੇ ਵਿੱਚ।
ਠੰਡਾ ਵੀ ਹੋ।
ਭੰਡ ਝੋਨੇ ਵੱਤ ਹੁੰਦੇ ਆ।
ਸੁਣਿਆ ਕਰ।
ਓਏ ਚਾਰ ਗੁੱਛੇ ਤੂੰ ਵੀ ਲੈ ਜੀਂ।
ਉਹ ਕਾਹਦੇ ਲਈ?
ਤੁਹਾਡਾ ਵੀ ਰਵਾ ਬਦਲ ਜੂਗਾ।
ਬੱਲੇ ਤੇਰੇ।
ਬਿੱਟੂ ਝੋਨੇ ਆ।
ਨਲਾਇਕ ਨਾ ਹੋਵੇ।
ਹੋਰ ਕੀ?
ਠੰਡਾ ਵੀ ਹੋ।
ਬੱਲੇ ਤੇਰੇ।
ਸੁਣ ਵੀ।
ਮੋੜੋ ਭੰਡਾ।
ਬੱਲੇ ਉਹ ਤੇਰੇ।
ਓ ਭੰਡ ਸਾਹਿਬ।
ਓ ਹਾਂਜੀ।
ਫੇਰ ਆਈ।